ਬਹਾਦਰ ਮਨ ਬਹਾਦਰ ਮਨ ਦੇਹੀ ਰੋਜ਼ ਲਖ ਸਵਾਰ ਬੋਦਮ ਇਹ ਮਰੋਜ਼ੇ ਮੋਤਾਜ ਯਕਕਾ ਸ਼ਿਆਬਮ ਮੈਂ ਲਖਾਂ ਅਸਵਾਰਾਂ ਦਾ ਮਾਲਕ ਸੀ ਮੇਰੇ ਇੱਕ ਬੋਲ ਦੇ ਉੱਤੇ ਹਜ਼ਾਰਾਂ ਦੇ ਹੱਥ ਹਰਕਤ ਦੇ ਚਾਹਦੇ ਸਨ ਅੱਜ ਮੈਂ ਮੋਤਾਜ ਹਾਂ ਇੱਕ ਪਿਆਲਾ ਪਾਣੀ ਲਈ ਮੰਗਦਾ ਕੋਈ ਦਿੰਦਾ ਦਰੀ ਦੁਨੀਆ ਮਗਰੂਰ ਨਾ ਬਾਇਦ ਬੋ ਇਸ ਝੂਠੀ ਦੁਨੀਆ ਦਾ ਭੁੱਲ ਕੇ ਵੀ ਮਾਣ ਨਹੀਂ ਕਰਨਾ ਚਾਹੀਦਾ ਆ ਗਾਵੇਂ ਚਲ ਕੇ ਜੋ ਸ਼ਾਹ ਜਹਾਂ ਕਹਿੰਦਾ ਬੜਾ ਕੀਮਤੀ ਹੈ ਆਫਰੇ ਹਿੰਦੂਆ ਅਰਬਾ ਕੇ ਮੁਰਦਾਰਾ ਮੇ ਦੇਹੰਦ ਦਾਇਮ ਆ ਕਵਾਸ਼ ਹਿੰਦੂਆਂ ਤੇ ਸ਼ਾਹਜਹਾਂ ਕਿਉਂ ਆਫਰੀ ਹਿੰਦੂਆਂ ਹਰਬਾਬ ਕਿ ਮੁਰਦਾ ਰਾਮੇ ਦਿਹੰਦ ਦਾਇਮ ਆਬ ਮਾਂ ਮਰ ਜਾਂਦੀ ਏ ਤੇ ਪਿਤਰਾਂ ਨੂੰ ਪਾਣੀ ਦਿੰਦੇ ਨੇ ਪਿਤਾ ਮਰ ਗਿਆ ਤੇ ਪਾਣੀ ਦਿੰਦੇ ਨੇ ਦਾਦਾ ਮਰ ਗਿਆ ਤੇ ਸ਼ਰਾਦ ਕਰੰਦੇ ਨੇ ਦਾਦੀ ਮਰ ਗਈ ਏ ਤੇ ਪਾਣੀ ਦਿੰਦੇ ਪੈਣ ਸ਼ਾਹਜਹਾਂ ਕਹਿੰਦੇ ਆਫਰੇ ਹਿੰਦੂਆ ਹਰ ਬਾਬ ਕੇ ਮੁਰਦਾ ਰਾਮੇ ਦੇ ਹੰਦ ਦਾਇਮ ਆਵ ਸ਼ਾਵਾਸ਼ ਹੈ ਹਿੰਦੂਆ ਤੇ ਮਰੇ ਹੋਏ ਮਾਂ ਬਾਪ ਨੂੰ ਪਾਣੀ ਦੇਂਦੇ ਨੇ ਐ ਕਿ ਸਰਦੋ ਅਜਮ ਮੁਸਲਮਾਨੇ ਜ਼ਿੰਦਾ ਰਹਾ ਬਜਾਨੰਬ ਆਬ ਨਰਾਸਾ ਨੇ ਤੂੰ ਅਜੀਬ ਮੁਸਲਮਾਨ ਹੈ ਪਿਓ ਤੇਰਾ ਜ਼ਿੰਦਾ ਤੇ ਪਾਣੀ ਦੇ ਗੋਟ ਲਈ ਤਰਸਰੇ ਕੈਸਾ ਤੂੰ ਮੁਸਲਮਾਨ ਹੈ अहंकार वासना ये जब असीम हो जाए महा जालिम बना दे महा जालिम बना फिर मन की मांग की ते प्याओ की पर आंख सब नु लपेटे च ले लेगा ए जुलम हنسক हो जाएगा अहंकार वासना लोभ वासना सीमा तो आगे चली गई परले दर्जे दा तद ਬੇਈਮਾਨ ਇਪਰਾਨ ਵਾਲੀ ਧੋਖਾ ਕਰ ਸਕਦਾ ਹੈ ਕਾਨਪੁਰ ਦੇ ਵਿੱਚ ਮੈਂ ਸੀ ਤੇ ਜਦ ਮੈਂ ਸੁਣਿਆ ਹੈਰਾਨ ਹੋ ਗਿਆ ਥੋੜੀ ਜੀਆਂ ਦੂਰੀ ਤੇ ਅਨਾਵ ਦੋ ਘਰਾਵਾਂ ਵਿੱਚ ਮਕਾਨ ਦਾ ਝਗੜਾ ਤੇ ਵੰਡਪਾਣੀ ਵੰਡਪਾਣੀ ਤੋਂ ਦੀਵਾਰ ਪਾਣੀ ਸੀ ਵਿਚਕਾਰ 1 ਇੰਚ ਦੀ ਲੜਾਈ ਛੋਟਾ 1 ਇੰਚ ਇਹਦੇ ਕਰਨਾ ਚਾਏ ਵੱਡਾ 1 ਇੰਚ ਪਿਸਤਲ ਕਢ ਕੇ ਲਿਆਂਦੀ ਛੋਟੇ ਨੇ ਐਂ ਪਸਰਲ ਠੋਕ ਕੇ ਰਗਰੇ ਸਮਾਰ ਕੇ ਰਗਰੇ 1 ਇੰਚ ਜ਼ਮੀਨ ਤੇ ਲੋਭ ਵਾਸ਼ਨਾ ਸੀਮਾ ਤੋਂ ਅੱਗੇ ਚਲੀ ਗਈ ਹੈ ਇੱਕ ਥੱਗ ਬਣਾ ਦੇਗੀ ਬੇਈਮਾਨ ਬਣਾ ਦੇਗੀ ਚੋਰ ਬਣਾ ਦੇਗੀ ਮਹਾ ਚੋਰ ਬਣਾ ਦੇਗੀ पर एक फर्क है छोटे चोर चोर होंदे ने बड़े चोर ते नवाब साहब होंदे हुकमरान होंदे हकीकत छोटे जालिम जालिम होंदे ने बड़े जालिम ते हुकमरान आंदे ਛੋਟੇ ਦੋਰਾਚਾਰੀ ਦੋਰਾਚਾਰੀ ਹੁੰਦੇ ਨੇ ਵੱਡੇ ਦੋਰਾਚਾਰੀ ਤੇ ਮਹਾਰਾਜਾ ਸਾਹਿਬ ਹੁੰਦੇ ਨੇ ਗੁਨਾਹ ਬਹੁਤ ਵੱਡੇ ਪੱਧਰ ਤੇ ਕੀਤੇ ਜਾਣ ਔਰ ਵੱਡੇ ਪੱਧਰ ਤੇ ਉਹ ਹੀ ਕਰ ਸਕਦਾ ਜਿਹਦੇ ਕੋਲ ਸ਼ਕਤੀ ਹੈ ਤਾਕਤ ਹੈ ਜੋ ਇੱਕ ਬੰਦੇ ਦੀ ਜੇਬ ਕੱਢ ਲਵੇ ਚੋਰ ਹੈ ਤੇ ਜਿਹੜਾ ਸਾਰੇ ਮੁਲਕ ਦੀ ਜੇਬ ਕੱਟ ਕੇ ਸਵਿਟਜ਼ਰਲੈਂਡ ਦੇ ਬੈਂਕ ਬਰਬਾਦ ਕਰ ਲਵੇ ਮੰਤਰੀ ਹੈ ਹੁਕਮਰਾਨ ਹੈ ਕੌਣ ਪਕੜੇਗਾ ਕਿਸਨੇ ਪકડਣਾ ਹੈ ਕੌਣ ਪકડੇਗਾ ਜਿਹੜਾ ਇੱਕ ਬੰਦੇ ਨੂੰ ਮਾਰ ਦੇਵੇ ਕਾਤਲ ਹੈ ਹੋ ਸਕਦਾ ਹੈ ਫਾਂਸੀ ਤੇ ਚੜੇ ਤੇ ਜਿਹੜਾ ਦਿੱਲੀ ਦੀਆਂ ਸੜਕਾਂ ਤੇ 4000 ਸਿੱਖਾਂ ਦੀਆਂ ਲਾਸ਼ਾਂ ਵਿਚਾ ਦੇਵੇ ਕੌਣ ਪકડੇਗਾ ਕਿਸਨੇ ਪકડਣਾ ਹੈ ਉਹ ਤੇ ਮਨਿਸਟਰ ਹੈ ਉਹ ਤੇ ਹੁਕਮਰਾਨ ਹੈ ਜਿਹੜਾ ਇੱਕ ਜਗ੍ਹਾ ਤੇ ਦੁਰਾਚਾਰ ਕਰੇ ਬਲਾਤ ਕਰ ਬਲਾਤਕਾਰ ਕਰੇ ਦੁਰਾਚਾਰੀ ਹੈ ਬਲਾਤਕਾਰੀ ਹੈ ਹੋ ਸਕਦਾ ਹੈ ਇਸ ਨੂੰ ਬਹੁਤ ਕਰੜੀ ਸਜ਼ਾ ਮਿਲੇ ਕਿ ਜੋ ਵਿਆਪਕ ਪੱਧਰ ਤੇ ਦੁਰਾਚਾਰੀ ਤੇ ਬਲਾਤਕਾਰੀ ਹੋਵੇ 600 ਬੇਗਮਾਂ ਸਨ ਨਿਜ਼ਾਮ ਹైదరాబాద్ ਦੀਆਂ ਕਿ 400 ਮਹਾਰਾਣੀਆਂ ਸਨ ਮਹਾਰਾਜਾ ਪਟਿਆਲਾ ਦੀਆਂ ਵੱਡੇ ਦੁਰਾਚਾਰੀ ਮਹਾਰਾਜਾ ਸਾਹਿਬ ਹੁੰਦੇ ਨੇ ਛੋਟੇ ਦੁਰਾਚਾਰੀ ਦੁਰਾਚਾਰੀ ਹੁੰਦੇ ਨੇ ਵੱਡੇ ਦੁਰਾਚਾਰੀ ਨਵਾਬ ਸਾਹਿਬ ਹੁੰਦੇ ਨੇ ਛੋਟੇ ਦੁਰਾਚਾਰੀ ਦੁਰਾਚਾਰੀ ਹੁੰਦੇ ਨੇ ਵੱਡੇ ਚੋਰ ਤੇ ਮਨਿਸਟਰ ਹੁੰਦੇ ਨੇ ਛੋਟੇ ਚੋਰ ਚੋਰ ਹੁੰਦੇ ਨੇ ਹਕੀਕਤ ਵੱਡੇ ਕਾਤਲ ਤੇ ਹੁਕਮਰਾਨ ਹੁੰਦੇ ਨੇ 70 ਕਰੋੜ ਬੰਦਿਆਂ ਦਾ ਕਾਤਲ ਹਟਲ ਡਿਕਟੇਟਰ ਹੈ ਹੁਕਮਰਾਣ ਹੈ ਜੇ ਜੋ ਇੱਕ ਦਾ ਕਤਲ ਕਰ ਦੇਵੇ ਕਾਤਲ ਹੈ ਕਾਤਲ ਹੈ ਅਹੰਕਾਰ ਵਾਸ਼ਨਾ ਸੀਮਾ ਤੋਂ ਅੱਗੇ ਚੜੀ ਗਈਏ ਕਾਤਲ ਹੋ ਜਾਏਗਾ ਲੋਭ ਵਾਸ਼ਨਾ ਸੀਮਾ ਤੋਂ ਅੱਗੇ ਚੜੀ ਗਈਏ ਧੱਕਾ ਹੋਵੇਗਾ ਬੇਈਮਾਨ ਹੋਵੇਗਾ aur kaam vaashna seema to agge chadi gayiye ਵੇ ਬੇਚਾਰੀ ਹੋਵੇਗਾ ਦੁਰਾਚਾਰੀ ਹੋਵੇ ਸਾਰੇ ਸੰਸਾਰ ਵਿੱਚ ਖਤਰਾ ਹੈ ਵਾਸ਼ਨਾ ਗਰਸੇ ਮਨੁੱਖਾਂ ਤੋਂ ਔਰ ਖਤਰਾ ਤਿੰਨ ਥਾਵਾਂ ਤੇ ਜਾਨ ਨੂੰ ਖਤਰਾ ਮਾਲ ਨੂੰ ਖਤਰਾ ਇੱਜ਼ਤ ਆਬਰੂ ਨੂੰ ਖਤਰਾ ਹੋਰ ਕੀ ਖਤਰਾ ਹੁੰਦਾ ਇਸ ਤੋਂ ਇਲਾਵਾ ਵੀ ਕੋਈ ਖਤਰਾ ਹੈ ਦੱਸੋ ਇਹ ਹੀ ਖਤਰਾ ਹੈ ਜਾਨ ਨੂੰ ਖਤਰਾ ਮਾਲ ਨੂੰ ਖਤਰਾ ਇੱਜ਼ਤ ਆਬਰੂ ਨੂੰ ਖਤਰਾ ਔਰ ਸਾਰੀ ਦੁਨੀਆ ਖਤਰਾ ਾਰੇ जगत ਦੇਖਦਾ ਵਾਸ਼ਨਾ ਅੱਗੇ ਚਲੀ ਗਈ ਹੈ ਜੀਵਨ ਪਿੱਛੇ ਚ ਰਹਿ ਗਿਆ ਹੈ ਸਰੀਰ ਪਹੁੰਚ ਗਿਆ ਸਮਸ਼ਾਨਗਾੜ ਤੇ ਵਾਸ਼ਨਾ ਤੇ ਪਹੁੰਚੀ ਨਹੀਂ ਇਸ ਵਾਸ਼ਨਾ ਨੇ ਫਿਰ ਜਨਮ ਕਰਾ ਦੇਣਾ ਹੈ ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਦਾ ਆਵੇਗ ਫਿਰ ਫਿਰ ਫੇਰ ਵਟਾਈਏ ਗੈਨੀ ਹੋਏ ਮਰਮ ਕੋ ਪਾਏ ਪਾਈ ਗੁਰੂ ਇਸੇ ਹੀ ਵਾਸਨਾ ਦੇ ਹੜ ਵਿੱਚ ਮਨ ਕੁ ਡੁੱਬ ਕੇ ਰਹਿ ਜਾਂਦਾ ਹੈ ਘਰ ਕੋ ਕੇ ਰਹਿ ਜਾਂਦਾ ਹੈ ਡੁੱਬਿਆ ਹੋਏ ਹਾਲਾਂਕਿ ਵਾਸਨਾ ਡੋਬਣ ਵਾਸਤੇ ਨਹੀਂ ਹੈ ਇਹ ਵੀ ਮੈਸ ਕਰਦੇ ਆ ਪਾਣੀ ਡੋਬਣ ਵਾਸਤੇ ਨਹੀਂ ਹੈ ਪਾਣੀ ਜੀਵਨ ਹੈ ਪਾਣੀ ਬਰਬਾਦੀ ਹੈ ਕਹਿਲਾ ਪਾਣੀ ਜੀਵ ਹੈ ਜੇ ਤਹਰਿਆ ਸਭ ਕੋਏ ਜ਼ਿੰਦਗੀ ਹੈ ਪਰ ਬੰਦਾ ਡੁੱਬ ਗਿਆ ਤਾਂ ਮੌਤ ਹੈ ਸੱਚੇ ਮੌਤ ਹੈ ਇਹ ਇੱਕ ਸਚਾਈ ਹੈ ਮੈਂ ਇੱਕ ਦਫਾ ਫਿਰ ਅਰਜ਼ ਕਰਾਂ ਪਸ਼ੂਆਂ ਨੂੰ ਦੇਖੋ ਪਾਣੀ ਵਿੱਚ ਤੈਰਦੇ ਨੇ ਮੈਂ ਤੇ ਦੇਖ ਕੇ ਹੈਰਾਨ ਹੋ ਜਾਣਾ ਮੱਝਾਂ ਤੈਰਦੀਆਂ ਨੇ ਕੁੱਤੇ ਤੈਰਦੇ ਨੇ ਆਖੀ ਤੈਰਦੇ ਨੇ ਬਿੱਲੀਆਂ ਵੀ ਤੈਰਦੀਆਂ ਨੇ ਚੀਤੇ ਵੀ ਤੈਰਦੇ ਨੇ ਸ਼ੇਰ ਵੀ ਤੈਰਦੇ ਨੇ ਆਖੀ ਵੀ ਤੈਰਦੇ ਨੇ ਬੰਦਾ ਡੁੱਬਦਾ ਬੰਦਾ ਡੁੱਬਦਾ ਬੰਦਾ ਹੀ ਗਰਕ ਹੁੰਦਾ ਹੈ ਲੋਭ ਦੇਿਤ ਦੋਬਦਾ ਮਨੁੱਖ ਪਸ਼ੂ ਪੰਖੀ ਨਹੀਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਹੈਰਾਨਗੀ ਪ੍ਰਿੰਦੇ ਨਾ ਗਿਰਹਿ ਜ਼ਰ ਦਰਖਤ ਆਗ ਆਸ ਕਰ ਦੇਹੰਦ ਸੋਹੀ ਇਕ ਤੋਹੀ ਇਕ ਤੋਹੀ ਪਿਲੰਗ ਮੱਲਾ ਪੈਣਾ ਸ਼ਾਮ ਦਾ ਸਮਾਂ ਪੰਛੀ ਆਪਣੇ ਆਲਣਿਆਂ ਦੀ ਤਰਫ ਆ ਰਹੇ ਨੇ ਗੀਤ ਗਾंदे ਆਇਆ ਨਗਮੇ ਅਲਾਪਦੇ ਆਇਆ ਪਹੁੰਚ ਗਏ ਆਪਣੇ ਗੌਸਲੇਾਂ ਚ ਗੀਤ ਗਾਰੇ ਚਹਿ ਚਾਹਾਰੇ ਨੇ ਅਲਾਪ ਕੇ ਕੱਲ ਵਾਸਤੇ ਇਹਨਾਂ ਕੋਲ ਕੁਝ ਵੀ ਨਹੀਂ ਹੈ ਕੁਝ ਵੀ ਪਰਿੰਦੇ ਨਾ ਗਿਰੇ ਜਦ ਖਲੀ ਨੇ ਕੱਲ ਵਾਸਤੇ ਤੇ ਕੁਝ ਵੀ ਨਹੀਂ ਪੇਟ ਭਰਿਆ ਹੈ ਬਾਕੀ ਤੇ ਕੁਝ ਵੀ ਨਹੀਂ ਇਹਨਾਂ ਦੇ ਗੌਸਲੇ ਚ ਵੀ ਕੱਲ ਵਾਸਤੇ ਕੁਝ ਨਹੀਂ ਗੀਤ ਗਾंदे ਕਰਨ ਆਏ ਨੇ ਰਾਤ ਦਾ ਪਹਿਲਾ ਪੈਰ ਸਮਾਪਤ ਹੋਇਆ ਹੈ ਗੀਤ ਗਾਉਂਦਿਆਂ ਗਾਉਂਦਿਆਂ ਸੌਂ ਗਏ ਰਾਤ ਦਾ ਚੌਥਾ ਪੈਰ ਸ਼ੁਰੂ ਹੋਇਆ ਹੈ ਗੀਤ ਗਾਉਂਦਿਆਂ ਗਾਉਂਦਿਆਂ ਉੱਠ ਬੈਠੇ ਹਨ ਅਕਬਰ ਨੇ ਕਿਧਰੇ ਪੁੱਛ ਲਿਆ ਸੀ ਬੀਰ ਬਲ ਤੋਂ ਬੀਰ ਬਲ ਕਦੋਂ ਸੌਣਾ ਚਾਹੀਦਾ ਹੈ ਕਦੋਂ ਜਾਗਣਾ ਚਾਹੀਦਾ ਹੈ ਜਹਾਂ ਪਨਾ ਜਦ ਪੰਛੀ ਸੌ ਜਾਂਦੇ ਨੇ ਸੌ ਜਾਣਾ ਚਾਹੀਦਾ ਜਦ ਪੰਛੀ ਜਾਗ ਬੈਠਦੇ ਨੇ ਜਾਗਣਾ ਚਾਹੀਦਾ ਮਨੁੱਖ ਦਾ ਸੌਣਾ ਜਾਗਣਾ ਪ੍ਰਾਕ੍ਰਿਤਿਕ ਨਹੀਂ ਹੈ ਮਨੁੱਖ ਦਾ ਖਾਣਾ ਪੀਣਾ ਪ੍ਰਾਕ੍ਰਿਤਿਕ ਨਹੀਂ ਹੈ ਇਹ ਵੀ ਮੈਂ ਅਰਜ਼ ਕਰ ਦਿੰਦਾ ਇਹ ਹੀ ਕਾਰਨ ਹੈ ਮਨੁੱਖ ਦਾ ਬੈਰਨ ਸਰਥਾਂ ਤੇ ਵਿਗੜਿਆ ਆਇਆ ਹੈ ਗੀਤ ਗਾਉਂਦਿਆਂ ਗਾਉਂਦਿਆਂ ਸੌਂ ਗਏ ਉਹ ਫੁੱਟ ਗਈ ਰਾਤ ਦਾ ਚੌਥਾ ਪੈਰ ਸ਼ੁਰੂ ਹੋਇਆ ਗੀਤ ਗਾਉਂਦਿਆਂ ਗਾਉਂਦਿਆਂ ਉੱਠ ਬੈਠੇ ਗੀਤ ਗਾ ਰਹੇ ਚਾਨਣਾ ਹੋ ਗਿਆ ਪੂਰਾ ਤਾਂ ਹੁਣ ਗੀਤ ਗਾਉਂਦਿਆਂ ਜਾਂਦਿਆਂ ਨਿਕਲ ਪਏ ਦਾਣਾ ਦੌਣ ਕਾ ਲੱਭਣ ਲਈ ਰਜ਼ਕ ਲੱਭਣ ਲਈ ਦਿਨ ਭਰ ਦਾਣਾ ਦੌਣ ਕਾ ਲੱਭਿਆ ਸ਼ਾਮ ਨੂੰ ਫਿਰ ਵਾਪਸ ਆ ਰਹੇਨ ਆਲਣਿਆਂ ਦੀ ਤਰਫ ਗੀਤ ਗਾਉਂਦਿਆਂ ਆ ਪਰਿੰਦੇ ਨਾ ਗਰੇ ਜ਼ਰ ਦਰਖਤ ਆਗ ਆਸ ਕਰ ਬਿਹੰਦ ਸੋਹੀ ਏਕ ਤੋਂ ਹੀ ਏਕ ਤੋਂ ਹੀ ਤਲੰਗ ਮੱਲਾ ਪਹਿਲਾ ਮਨੁਖ ਨੂੰ ਵੇਖੋ ਸ਼ਾਮ ਨੂੰ ਆ ਰਿਹਾ ਹੈ ਰੋਂਦਾ ਹੋਇਆ ਆਪਣੇ ਘਰ ਹਜ਼ਾਰਾਂ ਤਰ੍ਹਾਂ ਦੀਆਂ ਚਿੰਤਾਵਾਂ ਲੈ ਕੇ ਰਾਤ ਨੂੰ ਸੌਂਦਾ ਹੈ ਤੇ ਹਜ਼ਾਰਾਂ ਸਿਆਪੇ ਲੈ ਕੇ ਸਵੇਰੇ ਉੱਠਦਾ ਹੈ ਹਜ਼ਾਰਾਂ ਤਰ੍ਹਾਂ ਦੇ ਹੌਕੇ ਲੈ ਕੇ ਘਰੋਂ ਨਿਕਲਦਾ ਹੈ ਇੱਕ ਯਕੀਨ ਜਾਣੋ ਹਜ਼ਾਰਾਂ ਤਰ੍ਹਾਂ ਦੇ ਸਿਆਪੇ ਲੈ ਕੇ ਸ਼ਾਮ ਨੂੰ ਮੁੜਦਾ ਹੈ ਹਜ਼ਾਰਾਂ ਤਰ੍ਹਾਂ ਦੀਆਂ ਚਿੰਤਾਵਾਂ ਲੈ ਕੇ ਰਾਤ ਨੂੰ ਸੌਂਦਾ ਹੈ ਫਿਰ ਹਜ਼ਾਰਾਂ ਤਰ੍ਹਾਂ ਦੇ ਦੁੱਖੜੇ ਤੇ ਬਿਖੜੇ ਗਮ ਚਿੰਤਾਵਾਂ ਲੈ ਕੇ ਸਵੇਰੇ ਉੱਠਦਾ ਹੈ ਹਜ਼ਾਰਾਂ ਤਰ੍ਹਾਂ ਦੇ ਰੋਣੇ ਲੈ ਕੇ ਫਿਰ ਘਰੋਂ ਨਿਕਲਦਾ ਹੈ ਕਿ ਹਜ਼ਾਰਾਂ ਤਰ੍ਹਾਂ ਦੇ ਰੋਣੇ ਲੈ ਕੇ ਸ਼ਾਮ ਨੂੰ ਵਾਪਸ ਆਂਦਾ ਹੈ ਪੰਛੀਆਂ ਵਾਲੀ ਜ਼ਿੰਦਗੀ ਮਨੁੱਖ ਦੇ ਕੋਲ ਨਹੀਂ ਕਾਰਨ ਕਿਦਰੇ ਲੋਭ ਵਾਸ਼ਨਾ ਦੇ ਦੁਬੇ ਹੈ ਕਿਦਰੇ ਹੰਕਾਰ ਵਾਸ਼ਨਾ ਦੇ ਦੁਬੇ ਕਿਦਰੇ ਕਾਮ ਵਾਸ਼ਨਾ ਦੇ ਦੁਬੇ ਹਸੀਮ ਹੋ ਗਈ ਜਿਤਨਾ ਗੰਦਾ ਫੈਸ ਲਿਟਰੇਚਰ ਅੱਜ ਛੱਬ ਕੇ ਪੜਿਆ ਜਾ ਰਿਹਾ ਹੈ ਪਹਿਲੇ ਨਹੀਂ ਸੀ ਜਿਤਨੀ ਨਗਨਤਾ ਅੱਜ 23 ਤੇ ਫਿਲਮਾਂ 'ਚ ਹੈ ਕਿਦਰੇ ਵੀ ਨਹੀਂ ਪਹਿਲੇ ਨਹੀਂ ਮੈਂ ਇੱਕ ਦੋ ਟੀਵੀ ਵਾਲਿਆਂ ਨੂੰ ਕਹਿ ਬਈ ਇਤਨੀ ਨਗਨਤਾ ਕਿਉਂ ਦਿਖਾਦੇ ਹੋ ਕਹਿੰਦੇ ਨੇ ਗਾਇਨੇ ਦੀ ਕੰਮਦੰਦਾ ਠੱਪ ਕਰ ਰਹੀ ਹੈ ਸਾਰਾ ਦਿਨ ਕਥਾ ਕੀਰਤਨ ਦਿਖਾਈਏ ਸੀ ਕਿਸ ਨੇ ਦੇਖਣਾ ਹੀ ਨਹੀਂ ਕਿਸ ਨੇ ਦੇਖਿਆ ਇਹ ਹੀ ਕੁਝ ਦੇਖਦਣ ਜੋ ਅਸੀਂ ਦਿਨ ਵਰ ਦਿਖਾਦੇ ਐ ਇਸ ਤੋਂ ਹੀ ਪਤਾ ਚੱਲਦਾ ਹੈ ਵਾਸ਼ਨਾਚ ਮਨੋਕ ਡੁੱਬਿਆ ਹੰਕਾਰ ਵਾਸਨਾ ਲੋਭ ਵਾਸਨਾ ਕਾਮ ਵਾਸਨਾ ਇਹਦਾ ਰੂਪ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬੜੇ ਸੋਹਣੇ ਢੰਗ ਨਾਲ ਬਿਆਨ ਕੀਤਾ ਰੰਨਾ ਹੋਈਆਂ ਬੋਧੀਆਂ ਪੁਰਖ ਹੋਏ ਸਿਆਦ ਇਸਤਰੀ અત્યੰਤ ਚਲਨ ਚੱਲ ਹੋ ਗਈ ਸਰੀਰ ਦੀ ਨਮਾਇਸ਼ ਕਰਨ ਵਿੱਚ ਜੁੱਟ ਗਈ ਸਰੀਰ ਦੀ ਪ੍ਰਦਰਸ਼ਨੀ ਕਰਨੀ ਅਦੋਗੀ ਗੁਣਾਂ ਦੀ ਪ੍ਰਦਰਸ਼ਨੀ ਹੋ ਸਕਦੀ ਹੈ ਕਿਸੇ ਹੋਰ ਕੰਨ ਦੀ ਪ੍ਰਦਰਸ਼ਨੀ ਇਹ ਸਰੀਰ ਦੀ ਪ੍ਰਦਰਸ਼ਨੀ ਵਿੱਚ ਜੁੜ ਗਈ ਪੁਰਖ ਹੋਏ ਸਿਆਦ ਸਿਆਦ ਲਫ਼ਜ਼ ਫਾਰਸੀ ਦਾ ਹੈ ਜਿਹੜੇ ਪੁਰਸ਼ ਨੇ ਇਹ ਸ਼ਿਕਾਰੀ ਨੇ ਸਿਆਦ ਨੇ ਇਹ ਲਫ਼ਜ਼ ਹੈ ਨਾ ਰੰਨਾ ਹੋਈਆਂ ਬੋਧੀਆਂ ਪੁਰਖ ਹੋਏ ਸਿਆਦ ਸੇਲ ਸੰਜਮ ਸੁਚ ਬੰਨੇ ਖਾਣਾ ਖਾਜ ਅਕਾਜ ਸ਼ਰਮ ਗਈ ਘਰ ਆਪਣੇ ਪਤ ਉਠ ਜੱਲੀ ਨਾਲ ਨਾਨਕ ਸੱਚਾ ਇੱਕ ਹੈ ਅਵਰਨਾ ਸੱਚਾ ਹਾਲਾਤ ਇਹ ਹੋ ਗਏ ਤਾਂ ਮੈਂ ਇੱਕ ਦਫਾ ਫਿਰ ਅਰਜ਼ ਕਰਾਂ ਵਾਸ਼ਨਾ ਸੀਮਾਂ ਦੇ ਚ ਐ ਇਹ ਇਨਸਾਨ ਹੈ ਵਾਸ਼ਨਾ ਅਸੀਮ ਹੋ ਗਈਏ ਇਹ ਸ਼ੈਤਾਨ ਹੈ ਵਾਸ਼ਨਾ ਮਰ ਗਈ ਇਹ ਭਗਵਾਨ हे भगवान शरीर मरे इससे पहले वासना मरनी चाहिए मरनी चाहिए पताय दिन भर कीर्त करके तन नो जिंदा रखना है कथा कीर्तन सुन के वासना नो मारना है और के मन नो मारना है मन मरे तो आत्मा मर जाय तात की वासना मन मरे तो आत्मा मर जाय ਵੈਨ ਮਨ ਨੂੰਵੇਂ ਕੈਸੇ ਹਰ ਪਾਏ ਕੀਰਤੀ ਕਰਕੇ ਬਾਣੀ ਪੜਕੇ ਜਪ ਕਰਕੇ ਮਨ ਨੂੰ ਮਾਰਨਾ ਹੈ ਵਾਸਨਾ ਨੂੰ ਮਾਰਨਾ ਹੈ ਕਿਰਤ ਕਰਕੇ ਧੰਦਾ ਕਰਕੇ ਤਨ ਨੂੰ ਜ਼ਿੰਦਾ ਰੱਖਣਾ ਹੈ ਨਾਨਕ ਸੋ ਪ੍ਰਭ ਸਿਮਰਿਐ ਤਿਸ ਦੇ ਹੀ ਕੋ ਪਾਲ ਦੇਹੀ ਦੀ ਪਾਲਣਾ ਕਰਨਾ ਧਰਮ ਹੈ ਇਹ ਵੀ ਮਰਦ ਕਰਦੇ ਆ ਤੇ ਦੇਹੀ ਨੂੰ ਮਾਰਨਾ ਪਾਪ ਹੈ ਕਿਸੇ ਨੂੰ ਭੁੱਖਾ ਮਾਰਨਾ ਹੋਵੇ ਪਾਪ ਹੈ ਤੇ ਵਰਤ ਰੱਖ ਕੇ ਕੋਈ ਆਪਣੇ ਆਪ ਨੂੰ ਭੁੱਖਾ ਮਾਰੇ ਪੁੱਣ ਕਿੱਥੋਂ ਹੋ ਗਿਆ ਇਹ ਵੀ ਪਾਪ ਹੈ ਉਹ ਪਰਹਥੇ ਹੈ ਇਹ ਆਤਮ ਹਥੇ ਔਰ ਕੀ ਹੈ ਜੇ ਕਿਸੇ ਨੂੰ ਮਾਰਨਾ ਪਾਪ ਹੈ ਆਪਣੇ ਆਪ ਨੂੰ ਮਾਰਨਾ ਵੀ ਪਾਪ ਹੈ ਕਾਨੂੰਨ ਦੀ ਦ੍ਰਿਸ਼ਟੀਚ ਅਪਰਾਧ ਹੈ ਧਰਮ ਦੀ ਦ੍ਰਿਸ਼ਟੀਚ ਤਨ ਨੂੰ ਮਾਰਨਾ ਪਾਪ ਹੈ ਮਨ ਨੂੰ ਮਾਰਨਾ ਪੁੰਨ ਹੈ ਪੁੰਨ ਤੇ ਹੁਣ ਇੱਥੇ ਪ੍ਰਸ਼ਨ ਖੜਾ ਹੋਵੇਗਾ ਇਹ ਵਾਸ਼ਨਾ ਕਿਵੇਂ ਮਰੇਗੀ ਇਹ ਪ੍ਰਾਰਥਨਾ ਨਾਲ ਮਰਦੀ ਹੈ ਜਪ ਕਰਨ ਤੋਂ ਬਾਅਦ ਪ੍ਰਾਰਥਨਾ ਅਰਦਾਸ ਕਿ ਅਰਦਾਸ ਦੇ ਚ ਕੀ ਕੁਝ ਮੰਗਣਾ ਹੈ ਮੰਗਣਾ ਤੇ ਫਿਰ ਕਾਮਨਾ ਹੋ ਗਈ ਫਿਰ ਵਾਸ਼ਨਾ ਹੋ ਗਈ ਲੋਕੀ ਅਰਦਾਸ ਕੋਈ ਵਿਰਲੇ ਹੀ ਅਰਦਾਸ ਕਰਦੇ ਹੁੰਦੇ ਨੇ ਇਹ ਵੀ ਮਰਜ਼ ਕਰ। ਬੁਥੇਰਿਆਂ ਦੀ ਅਰਦਾਸ ਅਰਦਾਸ ਨਹੀਂ ਆਉਂਦੀ ਬਾਤ ਨਹੀਂ ਆਉਂਦੀ ਕੁਝ ਨਹੀਂ ਹੁੰਦਾ ਇਹ ਵੀ ਮਰਜ਼ ਕਰ। ਕਾਹੂ ਹੁ ਹਲ ਕੀ ਇੱਛਾ ਨਹੀਂ ਬਾਛੇ ਕੇਵਲ ਭਗਤ ਕੀਰਤਨ ਸੰਗ ਰਾਤੇ। ਕੀਰਤਨ ਕਰਦੇ ਆਂ ਕੀਰਤਨ ਦਾ ਰੋਪ ਹੋ ਗਿਆ ਕਹਿੰਦੇ ਨਾ ਕਰਮ ਧਰਮ ਇਹ ਦੋ ਚੀਜ਼ਾਂ ਨਹੀਂ ਨੇ کرم ہی دھرم نہیں کہ کرم کچھ اور ہے دھرم کچھ اور ہے سیوا کر رہا ہے سیوا ہی دھرم ہے اگر سرور چھا گیا مستی چھا گئی کیرتن کر رہے ہے کیرتن ہی دھرم ہے کتھا کر رہے ہے کتھا ہی دھرم ہے پاٹ کر رہے ہیں پاٹ ہی دھرم ہے اگر اندر پرارتھنا دا بھاو ہے اندر بھاونا ہے بڑی پربل بھاونا کا ویگ ਵਾਸ਼ਨਾ ਨੂੰ ਸ਼ਾਂਤ ਕਰ ਦਿੰਦਾ ਹੈ ਸਾਧ ਸੰਗਤ ਬਿਨ ਭਾਵ ਨਹੀਂ ਉਪਜੇ ਭਾਵ ਬਿਨ ਭਗਤ ਨਾ ਹੋਏ ਤੇਰੀ ਭਾਵਨਾ ਸ਼ਰਧਾ ਸ਼ਰਧਾ ਦਾ ਵੇ ਬਸ ਇੱਕ ਮਿੰਟ ਇਸ ਸਮਾਪਤੀ ਭਾਵਨਾ ਦਾ ਵੇ ਵਾਸ਼ਨਾ ਨੂੰ ਹੀ ਡੋਬ ਦੇਗਾ ਵਾਸ਼ਨਾ ਨੂੰ ਖਤਮ ਕਰ ਦੇਗਾ ਇਹ ਵੀ ਮੈਰਸ ਕਰ ਲੈ ਇੱਕ ਹੁੰਦਾ ਹੈ ਭਰੋਸਾ ਇੱਕ ਹੈ ਭਾਵਨਾ ਸ਼ਰਧਾ ਭਾਵੇ ਡ੍ਰਿੜ ਭਰੋਸੇ ਨੂੰ ਵੀ ਸ਼ਰਧਾ ਭਾਵਨਾ ਨਾਲ ਤਸ਼ਬੀਹ ਦਿੰਦੇ ਨੇ ਲੇਕਿਨ ਮੈਂ ਅਰਜ਼ ਕਰਦੇ ਆਂ ਭਰੋਸੇ ਤੇ ਕੋਈ ਬੌਤਿਕ ਭਰੋਸਾ ਕਰਨ ਦੀ ਲੋੜ ਨਹੀਂ ਭਰੋਸਾ ਚੰਗਿਆਂ ਚੰਗਿਆਂ ਦਾ ਟੁੱਟ ਜਾਂਦਾ ਨਿੱਕੀ ਜਿਹੀ ਕਿਦਰੇ ਕੰਡਾ ਵੀ ਲੱਗ ਗਿਆ ਤੇ ਭਰੋਸਾ ਟੁੱਟ ਜਾਂਦਾ ਪਰ ਭਾਵਨਾ ਤੇ ਸ਼ਰਧਾ ਕੋਈ ਬੰਦ-ਬੰਦ ਵੀ ਕੱਟਦੇਵੇ ਨਹੀਂ ਟੁੱਟਦੇ ਥੈਂਕ ਯੂ ਤੇ ਭਰੋਸਾ ਤੇ ਛੋਟੀਆਂ-ਛੋਟੀਆਂ ਗੱਲਾਂ ਤੇ ਟੁੱਟ ਜਾਂਦਾ ਅਮੈਨੂ ਇੱਕ ਸੱਜਣ ਮਿਲਿਆ ਸੀ ਕਹਿੰਦੇ ਗੈਣੀ ਜੀ ਅਖੰਡ ਪਾਠ ਵੀ ਰਖਾਇਆ ਲੰਗਰ ਵੀ ਚਲਾਇਆ ਹਜ਼ਾਰਾਂ ਰੁਪਏ ਖਰਚ ਹੋ ਗਏ ਅਸੀਦੇ ਫਿਰ ਵੀ ਮੁਕਦਮੇ ਚ ਹਾਰ ਗਏ ਸਾਡੇ ਤੇ ਬਰੋਸਾ ਹੀ ਟੁੱਟ ਗਿਆ ਮੈਂ ਕਿ ਟੁੱਟ ਜਾਂਦੇ ਬਰੋਸੇ ਤੇ ਟੁੱਟ ਬੈਨ ਚੰਗੇ ਆ ਚੰਗੇ ਆ ਟੁੱਟ ਜਾਂਦੇ ਨੂੰ ਕੀ ਬਰੋਸੇ ਤੇ ਭਰੋਸਾ ਕਰਨ ਦੀ ਲੋੜ ਹੀ ਨਹੀਂ ਹੈ ਜਿੰਨੇ ਚਿਰ ਤੱਕ ਭਰੋਸਾ ਸ਼ਰਧਾ ਨਾ ਬਣੇ ਜਿੰਨੇ ਚਿਰ ਤੱਕ ਭਰੋਸਾ ਭਾਵਨਾ ਨਾ ਬਣੇ ਭਰੋਸਾ ਪੈਦਾ ਹੋਇਆ ਹੈ ਗੱਲ ਸੁਣ ਕੇ ਪੜ੍ਹ ਕੇ ਇਹ ਭਰੋਸਾ ਲੰਬਾ ਨਾਲ ਨਹੀਂ ਚਲੇਗਾ ਸ਼ਰਧਾ ਭਾਵਨਾ ਜਪਦਿਆਂ ਜਪਦਿਆਂ ਕੁਝ ਰਸ ਆਇਆ ਹੈ ਬਾਣੀ ਜਪਦਿਆਂ ਜਪਦਿਆਂ ਕੋਈ ਸਰੂਰ ਆਇਆ ਹੈ ਕੀਰਤਨ ਸੁਣਦਿਆਂ ਕੁਝ ਖੇੜਾ ਬਣਿਆ ਹੁਣ ਮੈਂ ਅਰਜ਼ ਕਰਾਂ ਇਹਦੇ ਕੋਈ ਟੁਕੜੇ ਟੁਕੜੇ ਵੀ ਕਰ ਦੇਵੇ ਸ਼ਰਧਾ ਨਹੀਂ ਟੁੱਟੇਗੀ ਵਰੋਸਾ ਟੁੱਟ ਜਾਂਦਾ ਨਿੱਕੀਆਂ ਨਿੱਕੀਆਂ ਗੱਲਾਂ ਤੇ ਟੁੱਟ ਜਾਂਦਾ ਦੇਖੇ ਨੇ ਮੈਂ ਹਜ਼ਾਰਾਂ ਦੇਖੇ ਨੇ ਅੰਮ੍ਰਿਤ ਵੇਲੇ ਝੂਮ ਝੂਮ ਕੇ ਕੀਰਤਨ ਸੁਣਦੇ ਹੁੰਦੇ ਸਨ ਹੁਣ ਗੁਰਦੁਆਰੇ ਦਾ ਬੂਆ ਹੀ ਭੁੱਲ ਗਏ ਨੇ ਪਰ ਉਹ ਸੇਟ ਉੱਟ ਗਿਆ ਸ਼ਰਧਾ ਨਹੀਂ ਟੁੱਟਦੀ ਆਉਂਦੀ ਭਾਵਨਾ ਨਹੀਂ ਟੁੱਟਦੀ ਆਉਂਦੀ ਉਹਦੇ ਚ ਰਸ ਦੇਖੇ ਇੱਕ ਬੰਦੇ ਨੇ ਆਂਬ ਦੀ ਵਿਆਖਿਆ ਸੁਣੀ ਹੈ ਆਂਬ ਇਸ ਤਰ੍ਹਾਂ ਆਉਂਦਾ ਹੈ ਗੁਣਵਾਨ ਹੁੰਦਾ ਹੈ ਗਰਮ ਕਰ ਹੁੰਦਾ ਹੈ ਔਰ ਗਰਮੀਆਂ ਦੇ ਦਿਨਾਂ ਚੋਂਦੇ ਨੇ ਹੋਰ ਪੰਜ ਸੱਤ ਸਿਫਤਾ ਸੁਣ ਲਈਆਂ ਸੁਣੀਆਂ ਨੇ ਕਦੀ ਅੰਬ ਖਾਦਾ ਨਹੀਂ ਕਦੀ ਅੰਬ ਚੱਖਿਆ ਨਹੀਂ ਤੇ ਬਰੋਸਾ ਨਾਲ ਲੰਬਾ ਨਹੀਂ ਜਾਏਗਾ ਜੋ ਸੁਣੇ ਹੈ ਲੇਕਿਨ ਅੰਬ ਖਾ ਗਏ ਅੰਬ ਦਾ ਰਸ ਮਾਣਿਆ ਤੇ ਹੁਣ ਕੋਈ ਕਹੇ ਕਿਤਨਾ ਹੀ ਕਹਿ ਪਿਆ ਅੰਬ ਤੇ ਬੇਸਵਾਦੀ ਹੁੰਦਾ ਕੁਝ ਵੀ ਨਹੀਂ ਫਜ਼ੂਲ ਦਾ ਫਰਕ ਕੋਈ ਕਿਤਨਾ ਹੀ ਆਖੇ संत न छाड़ दे संतई जे कोटक मिले असंत मले अगर भयंगम बेड़े तो शीतल ता ना त जं कोरोना दुष्ट भी मिल जान संत अपना संतपना नहीं छड़ेगा पर जेदा भरोसा है ना इक कोई कुसंगी मिल जाए ते गया भरोसा कल खत्म पर उससे तो कोई भरोसा करने दी लोड नहीं श्रद्धा नहीं टूटती ਕਿ ਹੁਣ ਤੁਸੀਂ ਕਿਸ ਤਰ੍ਹਾਂ ਅੰਦਾਜ਼ਾ ਲਗਾਓਗੇ ਇਹ ਬੰਦਾ ਧਾਰਮਿਕ ਤੌਰ ਤੇ ਨਫੇ 'ਚ ਜਾ ਰਿਹਾ ਹੈ ਜਾਂ ਨੁਕਸਾਨ ਦੇ ਇਹ ਵੀ ਮਰਜ਼ ਕਰਦੇ ਕਿ ਕਾਰੋਬਾਰੀ ਤੌਰ ਤੇ ਆਰਥਿਕ ਤੌਰ ਤੇ ਨਫੇ 'ਚ ਜਾ ਰਿਹਾ ਹੈ ਨੁਕਸਾਨ ਦੇ ਜਾ ਰਿਹਾ ਹੈ ਦਿਸਪੈਂਦਾ ਹੈ ਖੁਦ ਨੂੰ ਵੀ ਦਿਸਪੈਂਦਾ ਦੂਜਿਆਂ ਨੂੰ ਵੀ ਦਿਸਪੈਂਦਾ ਹੈ ਪਰ ਇਹ ਧਾਰਮਿਕ ਤਲ ਤੇ ਨਫੇ 'ਚ ਜਾ ਰਿਹਾ ਹੈ ਕਿ ਨੁਕਸਾਨ ਦੇ ਕਿਸ ਤਰ੍ਹਾਂ ਅੰਦਾਜ਼ਾ ਲਗਾਓਗੇ ਸ਼ਰਧਾ ਵੱਧਦੀ ਜਾ ਰਹੀ ਹੈ ਵੱਧਦੀ ਜਾ ਰਹੀ ਹੈ ਭਾਵਨਾ ਵੱਧਦੀ ਜਾ ਰਹੀ ਹੈ ਵੱਧਦੀ ਜਾ ਰਹੀ ਹੈ ਸ਼ੱਕ ਘਟਦਾ ਜਾ ਰਿਹਾ ਹੈ ਇਹ ਨਫਜ ਜਾ ਰਿਹਾ ਹੈ ਨਫਜ ਜਾ ਰਿਹਾ ਹੈ ਭਾਵਨਾ ਹੀ ਭਾਵਨਾ ਰਹਿ ਗਈ ਹੈ ਸ਼ਰਧਾ ਹੀ ਸ਼ਰਧਾ ਰਹਿ ਗਈ ਹੈ ਸ਼ੱਕ ਤੇ ਰਿਹਾ ਹੀ ਨਹੀਂ ਇਹ ਮਾਲਾ ਮਾਲ ਹੋ ਗਿਆ ਇਹ ਤੇ ਸਮਾਧੀ ਲੀਨ ਹੋ ਗਿਆ ਇਹ ਤੇ ਹਰ ਵਕਤ ਸਮਾਧੀ ਪਰਮ ਆਨੰਦ ਦੇ ਸ਼ੱਕ ਵੱਧਦਾ ਜਾ ਰਿਹਾ ਹੈ ভরোসা ਘਟਦਾ ਜਾ ਰਿਹਾ ਹੈ। ਇੱਕਾਂਟੇ ਜਾ ਰਹੇ ਹੈ। ਕਾਂਟੇ ਜਾ ਰਹੇ। ਸ਼ੱਕ ਹੀ ਸ਼ੱਕ ਰਹਿ ਗਿਆ। ভরসা ਤੇ ਰਹੀ ਨਹੀਂ। ਸਰਦਾਰ ਤੇ ਰਹੀ ਨਹੀਂ। ਇਹ ਦਿਵਾਲੀ ਆਉਗੇ। ਬੜੇ ਤੁਹਾਨੂੰ ਦਿਵਾਲੀਆਂ ਮਿਲਣਗੇ। ਧਾਰਮਿਕ ਤੌਰ ਤੇ ਦਿਵਾਲੀਆਂ ਨੇ ਕੱਖ ਨਹੀਂ। ਆਵੇਂ ਦਿਵਾਲੀਆਂ ਕਦੀ ਕਦੀ ਆ ਕੇ ਗੁਰਦੁਆਰਿਆਂ 'ਚ ਵੀ ਬੈਠਦੇ ਹਨ। ਹੈਂ ਦਿਵਾਲੀਆਂ। ਹੈ ਕੱਖ ਕੋਈ ਨਹੀਂ ਇਹਨਾਂ। ਕੁਝ ਵੀ ਨਹੀਂ। ਦਿਵਾਲਾ ਨੇ ਖਿਲੇ ਆਇਆ। ਕੁਝ ਵੀ ਨਹੀਂ। ਜੇ ਮੈਂ ਕਿਸੇ ਦਾ ਦਿਵਾਲਾ ਨਿਕਲਿਆ ਹੋਵੇ ਤੇ ਬੈਂਕੇ ਚ ਬੈਠਾ ਹੋਵੇ ਤੇ ਮੇਰੇ ਬੈਂਕੇ ਚ ਬੈਠਣ ਨਾਲ ਕੋਈ ਲੱਖਾਂ ਬਤੀ ਕਰੋੜਾ ਬਤੀ ਥੋੜਾ ਹੋ ਗਿਆ। ਸਰਦਾ ਤੇ ਹੈ ਕੋਈ ਨਹੀਂ ਬੈਠਾ ਗੁਰਦੁਆਰੇ ਤੇ ਦਿਵਾਲਾ ਨਿਕਲਿਆ ਦੇ ਕੋਲ ਹੈ ਹੀ ਨਹੀਂ ਕੁਝ ਵੀ ਨਹੀਂ। ਕੀ ਹੋਇਆ ਜੇ ਗੁਰਦੁਆਰੇ ਬੈਠਾ। ਮੈਂ ਫਿਰ ਅਰਜ਼ ਕਰਾਂ। ਭਾਵਨਾ ਦਾ ਵੇਗ ਸਰਦਾ ਦਾ ਬਹਾਵ ਵਾਸ਼ਨਾ ਨੂੰ ਸ਼ੰਦ ਕਰ ਦਿੰਦਾ। ਵਾਸ਼ਨਾ ਸੀਮਾ ਤੋਂ ਵੱਧ ਗਈ ਹੈ ਇਹ ਮਨੁੱਖ ਮਨੁੱਖ ਨਹੀਂ ਇਹ ਸ਼ੈਤਾਨ ਹੈ ਵਾਸ਼ਨਾ ਸੀਮਾ ਦੇ ਚ ਹੈ ਇਹ ਇਨਸਾਨ ਜੈਸਾ ਹੈ ਵਾਸ਼ਨਾ ਮਰ ਗਈ ਹੈ ਇਹ ਭਗਵਾਨ ਜੈਸਾ ਹੈ ਇਸ ਤਰ੍ਹਾਂ ਨਾ ਕੋ ਇਹ ਪ੍ਰਮਾਤਮਾ ਦਾ ਰੂਪ ਇਹ ਤੇ ਨਿਰੈ ਈਸ਼ਵਰ ਦਾ ਰੂਪ ਰਾਮ ਕਬੀਰ ਹੈ ਭੇਦ ਨਾ ਬਾਰੇ ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ ਰਾਮ ਕਬੀਰਾ ਇੱਕ ਬਹਿ ਕੋਈ ਨਾ ਸਿਮਤ ਲਬ ਨਹੀਂ ਕਿਸ ਤਰ੍ਹਾਂ ਦੇ ਬੰਦੇ ਕੋਈ ਕੰਮ ਕਾਰ ਵੀ ਛੱਡ ਦਿੰਦੇ ਨੇ ਕਬੀਰ ਦੇ ਚੇਲੇ ਇਹਨੇ ਕਬੀਰ ਨੂੰ ਕਿਹਾ ਸੀ ਹੁਣ ਕੰਮ ਗੰਦਾ ਛੱਡ ਦੇ ਕਪੜਾ ਬੁਣਨਾ ਛੱਡ ਦ ਚੰਗਾ ਨਹੀਂ ਲੱਗਦਾ ਸਾਰਾ ਦਿਨ ਖੱਡੀ ਤੇ ਕਪੜਾ ਬੁਣਦੇ ਹੋ ਔਰ ਬੁਣੇ ਹੋਏ ਕਪੜੇ ਦਾ ਥਾਨ ਬਣਾ ਕੇ ਫਿਰ ਬਾਜ਼ਾਰ ਦੇ ਜਿ ਬੇਚਣ ਵਾਸਤੇ ਜਾਂਦੇ ਇਹ ਚੰਗਾ ਨਹੀਂ ਲੱਗਦਾ ਹੁਣ ਤੁਸੀਂ ਭਗਤ ਕਬੀਰ ਕਹਿਣ ਲੱਗੇ ਹੁਣ ਜਦ ਕਿਰਤ ਸੇਵਾ ਬਣ ਗਈ ਤੇ ਛੱਡ ਦੇ ਪਹਿਲੇ ਤੇ ਕਿਰਤ ਸੀ ਔਰ ਵਾਸ਼ਨਾ ਕਰਕੇ ਸੀ ਹੁਣ ਤੇ ਸੇਵ ਆ ਪ੍ਰਾਰਥਨਾ ਹੀ ਹੈ ਹੁਣ ਤੇ ਭਾਵਨਾ ਹੀ ਹੈ ਯਕੀਨ ਜਾਣੋ ਪ੍ਰਾਰਥਨਾ ਲੀਨ ਮਨੁੱਖ ਦਾ ਧੰਦਾ ਵੀ ਧਰਮ ਹੁੰਦਾ ਹੈ ਵਾਸ਼ਨਾ ਲੀਨ ਮਨੁੱਖ ਦਾ ਧਰਮ ਵੀ ਧੰਦਾ ਹੁੰਦਾ ਹੈ ਹਕੀਕਤ ਹੈ ਸੁਲਤਾਨਪੁਰ ਦੇ ਨਵਾਬ ਨੇ ਕਿਦਰੀ ਗੁਰਨਾਣਿਕ ਨੂੰ ਕਹਿ ਦਿੱਤਾ ਤੁਸੀਂ ਕਹਿੰਦੇ ਹੋ ਸਭ ਇੱਕੋ ਹੀ ਹੈ RAM ਰਹੀਮ ਸਭੋ ਇੱਕੋ ਹੀ ਹੈ ਆਓ ਚਲੋ ਸਾਡੇ ਨਾਲ ਨਮਾਜ਼ ਪੜੋ ਮਹਾਰਾਜ ਇੱਕਦਮ ਉੱਠ ਖੜੇ ਕਹਿੰਦੇ ਚਲੋ ਸਾਰੇ ਸੁਲਤਾਨਪੁਰ ਦੇ ਖਬਰ ਪਹੁੰਚ ਗਈ ਬਾਬਾ ਨਮਾਜ਼ ਪੜਨ ਜਾ ਰਿਹਾ ਹੈ ਨਵਾਬ ਦੇ ਨਾਲ ਪਹੁੰਚ ਗਏ ਮਸਜਿਦ ਦੇ ਕੁਝ ਨਵਾਬ ਦੇ ਅਹਿਲਕਾਰ ਇਮਾਮ ਅੱਗੇ ਖੜਾ ਹੋਇਆ ਉਸੇ ਹੀ ਕਤਾਰ ਵਿੱਚ ਗੁਰਨਾਣੇ ਖੜੇ ਹੋ ਗਏ 5-10 ਸਰੀ امام نے پڑھ جو ہے نماز شروع کی تھی پڑھانے سارے نے سجدہ کیتا گورنانک کھڑے رہے۔ نواب نے بھی اک کھول کے دیکھ لیا گورنانک نے نماز نہیں پڑھی۔ نہیں پڑھی۔ نماز پوری ہون تو بعد نواب کہندے گلاں ہی گلاں نے سب رام رحم ایکو ہی ہے۔ اے گلاں ہی ہیں۔ ਤੁਸੀਂ ਸਾਡੇ ਨਾਲ نماز نہیں پڑھی۔ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨਵਾਬ ਸਾਹਿਬ ਅਸੀਂ ਵਾਅਦਾ ਕੀਤਾ ਸੀ ਤੁਹਾਡੇ ਨਾਲ ਨਮਾਜ਼ ਪੜ੍ਹਨੇ ਹੈ ਪਰ ਤੁਸੀਂ ਕਾਬਲ ਦੇ ਚ ਘੋੜੇ ਖਰੀਦ ਰਹੇ ਸੀ ਤੁਹਾਡੇ ਨਾਲ ਮੈਂ ਘੋੜੇ ਨਹੀਂ ਖਰੀਦਣੇ ਨਮਾਜ਼ ਪੜ੍ਹਨੇ ਹੈ ਤੁਸੀਂ ਤੇ ਘੋੜੇ ਖਰੀਦ ਰਹੇ ਸੀ ਦੋ ਬੰਦੇ ਭੇਜੇ ਸਨ ਇਸਨੇ ਆਪਣੇ ਅਹਿਲਕਾਰ ਘੋੜੇ ਖਰੀਦਣ ਵਾਸਤੇ ਕਾਬਲ ਦੇ ਚ ਮੰਡੀ ਲੱਗੀ ਸੀ ਇਹਦਾ ਮਨ ਘੋੜੇ ਖਰੀਦਣ ਦੇ ਸੀ ਕੋਈ ਨਮਾਜ਼ ਪੜ੍ਹਨੇ ਆਪਣੇ ਘੋੜੇ ਖਰੀਦਦਾ ਤੇ ਆਉਂਦਾ ਹੈ ਕੋਈ ਕੀਰਤਨ ਕਰਦੇ ਹੋਇਆ ਸੁਣਦੇ ਹੋਏ ਆਪਣੇ ਘੋੜੇ ਖਰੀਦਦਾ ਪਿਆਉਂਦਾ ਕੋਈ ਮੰਦਰ ਦੇ ਪੂਜਾ ਪਾਠ ਕਰਦੇ ਆ ਆਪਣੇ ਘੋੜੇ ਖਰੀਦਦਾ ਪਿਆਉਂਦਾ ਕੌਣ ਪੂਜਾ ਪਾਠ ਕਰਦਾ ਹੈ ਕੌਣ ਕੀਰਤਨ ਕਰਦਾ ਹੈ ਤੇ ਕੌਣ ਨਮਾਜ਼ ਪੜਦਾ ਸਭ ਆਪਣੇ ਆਪਣੇ ਘੋੜੇ ਖਰੀਦਦੇ ਰਹਿੰਦੇ ਨੇ ਬੜੀ ਪਰਬਲ ਵਾਸ਼ਨਾ ਇਹ ਲੋਗ ਵਾਸ਼ਨਾ ਘੋੜੇ ਖਰੀਦਣ ਤੇ ਮਜਬੂਰ ਕਰਦੀ ਔਰ ਕੀ ਕਰਦੀ ਨਮਾਜ਼ ਪੜਨ ਦੇ ਕਿਥੇ ਸੁੱਤ ਪ੍ਰਾਰਥਨਾ ਹੈ ਸ਼ਰਧਾ ਹੈ वासना शांत होवेगी सीमा ਵਿੱਚ ਹੋਵੇਗੀ ਅਗਰੇ ਪਹਿਲੇ ਸ਼ੈਤਾਨ ਸੀ ਤੇ ਹੁਣ ਇਨਸਾਨ ਜੈਸਾ ਹੋ ਜਾਏਗਾ ਅਗਰ ਇਸ ਪਰਬਲ ਪ੍ਰਾਰਥਨਾ ਨੇ ਤੇ ਭਾਵਨਾ ਨੇ ਵਾਸਨਾ ਨੂੰ ਸ਼ਾਂਤ ਕਰ ਦਿੱਤਾ ਇਸ ਨੇ ਮਨੁੱਖ ਨੂੰ ਭਗਵਾਨ ਜੈਸਾ ਬਣਾ ਦੇਣਾ ਹੈ ਜਿਵੇਂ ਸਹਿਬ ਕਹਿੰਦੇ ਨੇ ਗੁਰ ਕਿਰਪਾ ਜੈ ਨਰ ਕੋ ਕੀਨੀ ਤੈ ਇਹ ਜੁਗਤ ਪਛਾਨੀ ਨਾਉ ਨੇਕ ਲੀਨ ਭਇਓ ਗੋਬਿੰਦ ਸਉ ਜੋ ਪਾਣੀ ਸੰਗ ਪਾਣੀ ਜੇ ਤੇ ਗੋਬਿੰਦ ਜੈਸਾ ਹੋ ਜਾਏਗਾ ਤੇ ਰਾਮ ਜੈਸਾ ਹੋ ਜਾਏਗਾ ਮਨੋ ਖਦਾ ਇੱਕੋ ਹੀ ਭਵਿਸ਼ ਹੈ ਰਾਮ ਜੈਸਾ ਹੋਣਾ ਗੋਗਨ ਜੈਸਾ ਹੋਣਾ ਗੁਰੂ ਜੈਸਾ ਹੋਣਾ ਜਦ ਕੋਈ ਹੋ ਜਾਂਦਾ ਹੈ ਤੋ ਗੁਰੂ ਨੂੰ ਮਾਣ ਨਾਲ ਕਹਿਣਾ ਪੈਂਦਾ ਖਾਲਸਾ ਮੇਰੋ ਰੂਪ ਹੈ ਖਾਸ ਤੇ ਮੇਰਾ ਆਪਣਾ ਹੀ ਰੂਪ ਹੈ ਸਹਬ ਰਹਿਮਤ ਕਰਨ ਬਖਸ਼ਿਸ਼ ਕਰਨ ਗੁਰਦੁਆਰੇ ਆਉਂਦੇ ਆਉਂਦੇ ਅਸੀਂ ਆਪਣੇ ਆਪ ਨੂੰ ਗੁਰੂ ਜੈਸਾ ਬਣਾ ਸਕੀਏ ਗੁਰਦੁਆਰੇ ਇਸ ਵਾਸਤੇ ਆਉਣਾ ਹੈ ਕਿ ਗੁਰੂ ਚੇਤੇ ਆਵੇ ਤੇ ਜਦ ਕੋਈ ਗੁਰੂ ਵਰਗਾ ਬਣ ਜਾਏ ਉਹਨੂੰ ਵੇਖ ਕੇ ਵੀ ਗੁਰੂ ਚੇਤੇ ਆਉਂਦਾ ਹੈ ਅਸੀਂ ਇਸ ਵਾਸਤੇ ਅਰਦਾਸ ਵਿੱਚ ਇਹ ਸ਼ਬਦ ਐਡ ਕੀਤੇ ਨੇ ਸਹੀ ਸੰਤ ਗੁਰਮਖ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚੇਤੇ ਆਵੇ ਗੁਰਦੁਆਰੇ ਕਿਉਂ ਆਉਂਦੇ ਆ ਪ੍ਰਭੂ ਚੇਤੇ ਆਵੇ ਕਿ ਜਦ ਕੋਈ ਪ੍ਰਭੂ ਨਾਲ ਜੁੜ ਜਾਂਦਾ ਹੈ ਪ੍ਰਭੂ ਦਾ ਰੂਪ ਹੋ ਜਾਂਦਾ ਹੈ ਉਹਨੂੰ ਵੇਖ ਕੇ ਵੀ ਪ੍ਰਭੂ ਚੇਤੇ ਆਉਂਦਾ ਹੈ ਈਸ਼ਵਰ ਚੇਤੇ ਆਂਦਾ ਸਾਬ ਇਸ ਤਰ੍ਹਾਂ ਦੀ ਸਾਡੀ ਮੂਰਤ ਤੇ ਸੂਰਤ ਬਣਾਣ ਇੱਥੇ ਹੀ ਸਮਾਪਤੀ ਸਵੇਰੇ ਦੀ ਹਾਜ਼ਰੀ ਬਰਕੇ ਦਾਸ ਨੇ ਛੁੱਟੀਆਂ ਲੈਣੀਆਂ ਨੇ ਪਿਛਲੇ ਸਾਲ ਵੈਦਾ ਕੀਤਾ ਸੀ ਦਰਬਾਰ ਸਾਹਿਬ ਸਮਾਪਤੀ ਤਵਾਰ ਜਾਂਦੇ ਹੋਇਆ ਜਿੰਨਾ ਮੇਰੇ ਕੋਲ ਸਮਾਂ ਹੋਇਆ ਹਾਜ਼ਰੀ ਭਰਾਂਗੇ ਤਾਂ ਮੇ ਸਿਹਤ ਕੁਝ ਠੀਕ ਨਾ ਰਹੀ ਉਸ ਕਰਕੇ ਗਲਾ ਕਾਫੀ ਦਿਨਾਂ ਦਾ ਠੀਕ ਸਾਥ ਨਹੀਂ ਦੇ ਰਿਹਾ ਜੋ ਸੇਵਾ ਤੁਹਾਡੀ ਕੀਤੀ ਹੈ ਪ੍ਰਵਾਨ ਕਰ ਲੈਣੇ ਨੇ ਕਬੂਲ ਕਰ ਲੈਣੇ ਸਵੇਰੇ ਦੀ ਹਾਜ਼ਰੀ ਵਰਤੇ ਆਪ ਤੋਂ ਛੁੱਟੀਆਂ बार-बार ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ ਕੋਲ